ਚਰਚਾ ਸਾਡੀ ਮਤਲਬ ਸ਼ੁਰੂ ਕਰਦੇ ਹਾਂ ਅਸੀਂ Gurdas Mann ਦੀ ਬਿਜ਼ਨਸ ਮਾਫੀ ਤੋਂ। Gurdas Mann ਦੀ ਇਹ ਮਾਫੀ ਕਦੋਂ ਆਉਂਦੀ ਹੈ, ਕਦੋਂ ਕਦੋਂ ਹੱਥ ਜੋੜਦਾ ਪੰਜਾਬੀਆਂ ਅੱਗੇ? ਜਦੋਂ ਜਦੋਂ ਪੰਜਾਬੀ ਨੇ ਜਿਹੜੇ ਇੱਕ ਚੰਗੀ, ਸਾਰਥਕ ਅਤੇ ਮਾਪਿਆਂ ਵਾਲੀ ਭੂਮਿਕਾ ਅਦਾ ਕਰਦੇ ਨੇ। ਸਾਡੇ ਪਰਿਵਾਰਾਂ ਦੇ ਵਿੱਚ, ਪੁਰਾਣੇ ਖਾਨਦਾਨਾਂ ਦੇ ਵਿੱਚ ਜਦੋਂ ਬੱਚੇ ਕੋਈ ਗਲਤੀ ਕਰਦੇ ਸਨ ਤਾਂ ਮਾਪੇ ਉਹਦੇ ਕੰਨ ਖਿੱਚਦੇ ਸਨ, ਪੱਟਦੇ ਸਨ, ਕੁੱਟ ਵੀ ਪੈਂਦੀ ਸੀ, ਡੰਡੇ ਵੀ ਪੈਂਦੇ ਸੀ, ਛਿੱਤਰ ਵੀ ਪੈਂਦੇ ਸੀ, ਤਾਂ ਕਿ ਬੱਚਾ ਅੱਗੇ ਤੋਂ ਗਲਤੀ ਨਾ ਕਰੇ। ਇਹ ਸਾਡੀ ਖੂਬਸੂਰਤੀ ਆ ਸਾਡੇ ਸਮਾਜ ਦੀ, ਸਾਡੇ ਆਲੇ ਦੁਆਲੇ ਦੀ, ਸਾਡੇ ਸੱਭਿਆਚਾਰ ਦੀ, ਤੇ ਇਸ ਕਰਕੇ ਬੱਚੇ ਨੂੰ ਸਹੀ ਲੀਹ ਤੇ ਰੱਖਿਆ ਜਾਂਦਾ ਸੀ। ਪਰ ਬੱਚੇ ਉਸ ਵੇਲੇ ਮਾਫੀ ਮੰਗਦੇ ਸਨ ਕਿ ਅੱਗੇ ਤੋਂ ਇਹ ਗਲਤੀ ਨਹੀਂ ਹੋਏਗੀ। ਪਰ ਹੁਣ Gurdas Mann ਦੀ ਜਿਹੜੀ ਮਾਫੀ ਹੈ, ਉਹ ਇਸ ਸੰਬੰਧ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਅਮਰੀਕਾ ਦੇ ਵਿੱਚ Gurdas Mann ਦਾ ਦੌਰਾ ਸ਼ੁਰੂ ਹੋਣ ਵਾਲਾ, ਤਾਂ ਇਹ ਮਾਫੀਆਂ ਦਾ ਦੌਰ ਉਦੋਂ ਸ਼ੁਰੂ ਹੋਇਆ। ਬਿਲਕੁਲ ਜਦੋਂ ਉਸ ਵੇਲੇ ਜਦੋਂ ਬਿਲਕੁਲ ਵਿਰੋਧ ਸ਼ੁਰੂ ਹੋਇਆ Gurdas Mann ਦਾ। 2 ਸਾਲ ਪਹਿਲਾਂ Gurdas Mann ਦਾ ਸ਼ੋਅ ਕੈਨੇਡਾ ਦੇ ਵਿੱਚ ਰੱਦ ਹੋ ਗਿਆ ਸੀ। ਜਿਨ੍ਹਾਂ ਨੇ ਟਿਕਟਾਂ ਖਰੀਦੀਆਂ ਸਨ, ਸ਼ੋਅ ਸੀਟਾਂ ਬੁੱਕ ਕਰਾਈਆਂ ਸਨ, ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਹੋ ਗਏ ਸਨ। ਸੋ ਜਿਹੜੇ ਸਾਡੇ ਵੀਰਾਂ ਨੇ ਟਿਕਟਾਂ ਖਰੀਦੀਆਂ ਨੇ, ਉਹਨਾਂ ਨੂੰ ਬੇਫਿਕਰ ਰਹਿਣਾ ਚਾਹੀਦਾ, ਪੈਸੇ ਉਹਨਾਂ ਦੇ ਵੀ ਵਾਪਸ ਹੋ ਜਾਣੇ ਆ। ਇਹ ਗੱਲ ਨਹੀਂ ਹੈਗੀ ਕਿ ਉਹਨਾਂ ਦੇ ਪੈਸੇ ਪ੍ਰਮੋਟਰ ਵੱਲੋਂ ਜਾਂ ਇਸ ਤਰੀਕੇ ਨਾਲ ਮਾਰ ਲਏ ਜਾਣਗੇ, ਦੱਬ ਲਏ ਜਾਣਗੇ ਜਾਂ ਕੋਈ ਹੇਰਾਫੇਰੀ ਹੋਏਗੀ। ਸੋ ਇਹ ਇੱਥੋਂ ਦਾ ਅਮਰੀਕਾ ਦਾ ਕਾਨੂੰਨ ਹੈ ਤੇ ਕੈਨੇਡਾ ਦਾ ਵੀ ਕਾਨੂੰਨ ਹੈ ਕਿ ਜੇ ਤੁਸੀਂ ਕੋਈ ਇਵੈਂਟ ਜਿਹੜਾ ਕੈਂਸਲ ਹੋ ਗਿਆ ਤਾਂ ਉਹਦੇ ਪੈਸੇ ਤੁਹਾਨੂੰ ਵਾਪਸ ਕਰਨੇ ਪੈਂਦੇ ਨੇ। ਸੋ ਉਹ ਨਿਸ਼ਚਿੰਤ ਰਹੋ, ਜਿਹੜੇ ਇੱਥੋਂ ਤੱਕ ਕਿ ਜਿਹੜੇ ਸਪਾਂਸਰ ਵੀ ਨੇ ਇਸ ਸ਼ੋਅ ਦੇ, ਉਹਨਾਂ ਦੇ ਪੈਸੇ ਵੀ ਵਾਪਸ ਹੋਣਗੇ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਦੌਰਾ ਇਹ ਰੱਦ ਹੋਣਾ ਤੇ ਇਹ ਜਿਹੜੀ ਬਿਜ਼ਨਸ ਮਾਫੀ ਆ, ਬਿਲਕੁਲ ਉਸ ਵੇਲੇ ਇੱਕ ਕਲਾਕਾਰ ਵੱਲੋਂ, ਇੱਕ ਐਕਟਰ ਵੱਲੋਂ, ਇੱਕ ਉਸ ਦੇ ਆਪਣੇ ਸ਼ਬਦਾਂ ਦੇ ਮੁਤਾਬਕ ਇੱਕ ਕੰਜਰੀ ਵੱਲੋਂ ਜਿਹੜੀ ਹੈ ਉਹ ਉਸ ਵੇਲੇ ਮਾਫੀ ਮੰਗੀ ਗਈ ਹੈ ਜਦੋਂ ਬਿਲਕੁਲ ਉਸ ਦੇ ਸਿਰ ਦੇ ਉੱਤੇ ਮਾਪਿਆਂ ਨੇ ਪੂਰਾ ਸ਼ਿਕੰਜਾ ਜਿਹੜਾ ਹੈ ਉਹ ਕੱਸ ਲਿਆ, ਉਹਨੂੰ ਮੁਰਗਾ ਬਣਾਇਆ ਹੋਇਆ। ਸੋ ਇਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਉਸ ਦੇ ਸ਼ਬਦ ਨੇ ਆਪਣੇ, ਕਹਿੰਦਾ ਵਾਰਿਸ ਸ਼ਾਹ ਨਾ ਹਿੰਗ ਦੀ ਬਾਸ ਲੁਕਦੀ, ਭਾਵੇਂ ਦੱਬੀਏ ਵਿੱਚ ਕਾਫੂਰ ਦੇ ਜੀ। ਵਾਰਿਸ ਸ਼ਾਹ ਕਹਿੰਦਾ ਕਿ ਹਿੰਗ ਦੀ ਬਾਸ ਮੁਸ਼ਕ ਨਹੀਂ ਜਾਂਦੀ, ਭਾਵੇਂ ਉਸ ਨੂੰ ਪਰਫਿਊਮ ਦੇ ਵਿੱਚ, ਕਿਸੇ ਸੁਗੰਧ ਦੇ ਵਿੱਚ ਦੱਬ ਦਈਏ। ਬਿਲਕੁਲ ਠੀਕ ਹੈ Gurdas Mann. ਇਹ ਜਿਹੜੀ ਅੰਦਰ ਛੁਪੀ ਹੋਈ ਹੈ ਨਾ ਇੱਕ ਪੁਰਜਾ ਉਸ ਕਿਲਰ ਸਿਸਟਮ ਦਾ, ਜਿਹੜਾ ਮਰਡਰ ਸਿਸਟਮ ਹੈ ਸਿੱਖਾਂ ਨੂੰ ਮਰਡਰ ਕਰਨ ਲਈ, ਉਸ ਸਿਸਟਮ ਦਾ ਪੁਰਜਾ ਹੋਣ ਦੀ ਜਿਹੜੀ ਤਬੀਅਤ ਹੈ ਨਾ, ਉਹ ਲੁਕ ਨਹੀਂ ਸਕਦੀ ਹੈਗੀ, ਇਹ ਲੁਕਣੀ ਨਹੀਂ ਹੈਗੀ।
ਇਸ ਦੇ ਲਈ ਹੁਣ ਮੈਨੂੰ ਲੱਗਦਾ ਕਿ ਵੱਖਰੇ ਤੌਰ ਦੇ ਉੱਤੇ ਕੋਈ ਵੱਡਾ ਤਰੱਦਦ ਕਰਨਾ ਪੈਣਾ। ਇਹ ਗਾਇਕੀ ਨੂੰ ਜਾਂ ਇਹ ਸ਼ੋਆਂ ਨੂੰ ਛੱਡ ਕੇ ਇਹ ਵੱਖਰੀ ਇੱਕ ਵਿਧਾ ਹੋਣੀ ਹੈ। ਇਹ ਬਾਸ ਨਹੀਂ ਲੁਕਣੀ ਹੈਗੀ। ਇਹ ਹਿੰਗ ਨੂੰ ਖਤਮ ਕਰਨਾ ਪੈਣਾ। ਇਹ Gurdas Mann ਦੇ ਅੰਦਰ ਜਿਹੜੀ ਹਿੰਗ ਹੈ, ਉਹਨੂੰ ਖਤਮ ਕਰਨਾ ਪੈਣਾ। ਸੋ ਉਹਨੇ ਇਸ ਇੰਟਰਵਿਊ ਦੇ ਵਿੱਚ ਇੱਕ ਪਿੱਤਰਾਂ ਦੀ ਗੱਲ ਕੀਤੀ ਹੈ, ਪਿੱਤਰਾਂ ਦਾ ਨਾਮ ਲਿਆ। ਪਿੱਤਰਾਂ ਦਾ ਮਤਲਬ ਪਿੱਤਰਾਂ ਦੀ ਪੂਜਾ ਬ੍ਰਾਹਮਣਵਾਦ ਦਾ ਇੱਕ ਕਰਮਕਾਂਡ ਹੈ। ਸੋ ਉਹਦੇ ਮੂੰਹ ਚੋਂ ਜਦੋਂ ਨਿਕਲਿਆ, ਉਹਨੇ ਨਾਲ ਦੀ ਨਾਲ ਇਸ ਨੂੰ ਕਰੈਕਟ ਕਰਨ ਦੀ ਕੋਸ਼ਿਸ਼ ਕੀਤੀ। ਕਹਿੰਦਾ ਵੀ ਪਿੱਤਰਾਂ ਦੇ, ਆਪਣੇ ਵਡੇਰਿਆਂ ਦੀ ਯਾਦ ਦੇ ਵਿੱਚ ਉਹ ਅਖੰਡ ਪਾਠ ਕਰਾਏ ਜਾਂਦੇ ਨੇ, ਲੰਗਰ ਕਰਾਏ ਜਾਂਦੇ ਨੇ। ਉੱਥੇ ਉਸ ਦੀ ਜ਼ੁਬਾਨ, ਉਸ ਦੀ ਆਪਣੀ ਜ਼ੁਬਾਨ ਵੀ ਥਿੜਕ ਗਈ। ਸੋ ਬ੍ਰਾਹਮਣੀ ਕਰਮਕਾਂਡ ਦੇ ਵਿੱਚ ਪੂਰੀ ਤਰ੍ਹਾਂ ਰੰਗਿਆ ਹੋਇਆ ਬੰਦਾ ਪੰਜਾਬ ਨੂੰ, ਗੁਰਾਂ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਇਤਿਹਾਸ ਨੂੰ, ਵਿਰਸੇ ਨੂੰ ਪਿੱਠ ਦਿਖਾ ਜੇ, ਇਹ ਗੱਲ ਤਾਂ ਸੁਭਾਵਿਕ ਹੈ। ਪਰ ਕਿਉਂਕਿ ਇਸ ਵੇਲੇ ਅਮਰੀਕਾ ਦੀ ਧਰਤੀ ਦੇ ਵਿੱਚ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਆਪਣੇ ਸਿਖਰ ਤੇ ਆ। ਕੱਲ੍ਹ ਹੀ ਜ਼ਿਕਰ ਕੀਤਾ ਸੀ, ਗੁਰਪਤਵੰਤ ਸਿੰਘ ਪੰਨੂ ਨੇ ਉਸ ਸਾਰੇ ਲਾਣੇ ਦੇ ਉੱਤੇ ਜਿਹੜਾ ਹੈ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਤੇ ਇਹ ਬਹੁਤ ਵੱਡੀ ਗੱਲ ਹੈ। ਤੇ ਇੱਥੋਂ ਹੀ ਖਾਲਿਸਤਾਨ ਦੀ ਗੱਲ ਸ਼ੁਰੂ ਹੋਈ ਹੈ ਤੇ ਇੱਥੋਂ ਹੀ ਖਾਲਿਸਤਾਨ ਦੀ ਗੱਲ ਸ਼ੁਰੂ ਹੋਣੀ ਹੈ ਤੇ ਇੱਥੋਂ ਹੀ ਜਿਹੜੀ ਹੈ ਅਸੀਂ ਜਿਹੜੀਆਂ ਆਪਣੀਆਂ ਪੈੜਾਂ ਲੈ ਕੇ ਆਪਣੇ ਸਫ਼ਰ ਦੇ ਉੱਤੇ ਪੰਜਾਬ ਦੇ ਲਈ ਨਿਕਲਣਾ ਤੇ ਇੱਥੋਂ ਹੀ ਅਸੀਂ ਉੱਥੇ ਪਹੁੰਚਣਾ। ਸੋ ਜਿਵੇਂ ਗਦਰੀ ਬਾਬਿਆਂ ਨੇ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਤੇ ਹੋਰ ਜਿਹੜੇ ਸ਼ਹੀਦ ਇੱਥੋਂ ਗਏ ਸਨ, ਉਸੇ ਤਰੀਕੇ ਨਾਲ ਅਸੀਂ ਇੱਥੋਂ ਜਾ ਕੇ ਉੱਥੇ ਆਪਣੀ ਜਿੱਤ ਦੇ ਝੰਡੇ ਗੱਡਣੇ ਆ ਤੇ ਝੰਡੇ ਬੁਲੰਦ ਕਰਨੇ ਆ, ਝੁਲਾਉਣੇ ਆ ਉੱਥੇ ਝੰਡੇ ਉਸ ਧਰਤੀ ਦੇ ਉੱਤੇ। ਸੋ ਐਸ ਕਰਕੇ ਅਮਰੀਕਾ ਦੇ ਵਿੱਚ ਜਿਹੜੀ ਪ੍ਰਮੋਟਰਾਂ ਦੀ ਤੇ ਇੰਡੀਅਨ ਗੌਰਮੈਂਟ ਦੀ ਜ਼ਿੱਦ ਆ ਕਿ ਅਮਰੀਕਾ ਦੇ ਵਿੱਚ ਸ਼ੋਅ ਕਰਵਾਉਣੇ ਆ Gurdas Mann ਦੇ। ਸੋ ਇਹ ਗੱਲ ਦਾ ਤਾਲਮੇਲ ਆਪਸ ਦੇ ਵਿੱਚ ਬੈਠਦਾ। ਜੇ ਕੈਨੇਡਾ ਦੇ ਵਿੱਚ ਸ਼ੋਅ ਰੱਦ ਹੋਏ, ਉੱਥੋਂ ਦੇ ਪ੍ਰਮੋਟਰ ਨੇ ਇਹ ਗੱਲ ਸਮਝ ਕੇ ਜਿਹੜੇ ਉਸ ਦਾ ਟੂਰ ਸੀ Gurdas Mann ਦਾ 2 ਸਾਲ ਪਹਿਲਾਂ ਰੱਦ ਕੀਤਾ, ਤਾਂ ਕੀ ਅਮਰੀਕਾ ਦੇ ਵਿੱਚ ਰੱਦ ਨਹੀਂ ਹੋ ਸਕਦਾ? ਬਿਲਕੁਲ ਹੋ ਸਕਦਾ। ਤੇ ਇਹਦੇ ਨਾਲ ਤਾਂ ਬਲਕਿ ਪ੍ਰਮੋਟਰ ਦੀ ਵੀ ਤੇ Gurdas Mann ਦੀ ਵੀ ਤੇ ਸਿੱਖ ਕੌਮ ਦੀ ਵੀ ਜੈ ਜੈਕਾਰ ਹੋਣੀ ਸੀ, ਬਲਕਿ ਚੜ੍ਹਦੀ ਕਲਾ ਹੋਣੀ ਸੀ। ਪਰ ਇਹ ਜ਼ਿੱਦ ਕਿਉਂ? ਕਿਉਂਕਿ ਪਿੱਛੋਂ ਜਿਹੜਾ ਹੈ ਉਹ ਤਾਕਤ ਆ ਜਿਹੜੀ ਇੰਡੀਅਨ ਸਟੇਟ ਆ ਜਿਹੜੀ, ਉਹ ਲਗਾਤਾਰ ਦਬਾਅ ਪਾ ਰਹੀ ਹੈ ਕਿ ਇਹ ਸ਼ੋਅ ਰੱਦ ਨਹੀਂ ਹੋਣੇ ਚਾਹੀਦੇ। ਸੋ ਉਹ ਕਹਿੰਦਾ ਕਿ ਰੋਣ ਲੱਗ ਜਾਂਦਾ, ਫਿਰ ਐ ਉਂਗਲ ਦੇ ਨਾਲ ਇੱਕ ਹੰਝੂ ਐਦਾਂ ਕਰਦਾ, ਉਹਨੂੰ ਫਿਰ ਅੰਮ੍ਰਿਤ ਦਾ ਨਾਮ ਦਿੰਦਾ ਇੱਕ ਹੰਝੂ ਨੂੰ ਆਪਣੇ ਨੂੰ, ਜਿਹੜਾ ਕਿ ਆਪਾਂ ਮਗਰਮੱਛ ਦਾ ਹੰਝੂ ਕਹਿ ਸਕਦੇ ਹਾਂ। ਕਿਉਂਕਿ ਉਹਦੇ ਲਈ ਦੇਖੋ, Gurdas Mann ਕੋਲ ਪੈਸੇ ਦੀ ਕਮੀ ਨਹੀਂ ਹੈ। ਇਹ ਨਹੀਂ ਹੈ ਕਿ ਉਹਦੇ ਬੱਚੇ ਭੁੱਖੇ ਮਰ ਰਹੇ ਨੇ। ਪਤਾ ਉਹਨੂੰ ਵੀ ਆ ਛੱਡ ਕੇ ਇੱਥੇ ਹੀ ਜਾਣਾ ਸਾਰਾ ਕੁਝ, ਮੈਂ ਜੋੜ ਵੀ ਕਿੰਨਾ ਲਵਾਂਗਾ, ਛੱਡ ਕੇ ਤਾਂ ਜਾਣਾ ਪੈਣਾ। ਪਰ ਉਹ ਸਟੇਟ ਦਾ ਜਿਹੜਾ ਕਾਰਜ ਆ, ਉਹਦੇ ਪਿੱਛੇ ਹੱਥ ਆ ਜਿਹੜਾ ਸਟੇਟ ਦਾ, ਉਹ ਉਸ ਨੂੰ ਐਕਟਿੰਗ ਕਰਨ ਲਈ ਵੀ ਮਜਬੂਰ ਕਰ ਰਿਹਾ, ਉਹ ਅਦਾਕਾਰੀ ਕਰ ਰਿਹਾ ਉੱਥੇ। ਕਹਿੰਦਾ ਮਤਲਬ ਅੰਮ੍ਰਿਤ ਦੀ ਇੱਕ ਬੂੰਦ ਕਹਿੰਦਾ ਹੈਗੀ ਹੈ ਜਿਹੜੀ, ਅੰਮ੍ਰਿਤ ਦੀ ਇੱਕ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ।
ਉਹ ਸਾਡੇ ਵਿਰੋਧ ਨੂੰ, ਰੋਸ ਨੂੰ ਅੱਗ ਦੱਸ ਰਿਹਾ। ਤੇ ਅੱਗ, ਜਦੋਂ ਅੰਮ੍ਰਿਤ ਤੇ ਅੱਗ ਦਾ ਜ਼ਿਕਰ ਆਉਂਦਾ ਦੋਵਾਂ ਦਾ ਇਕੱਠਿਆਂ ਦਾ, ਤਾਂ ਅੱਗ ਨੈਗੇਟਿਵ ਰੰਗ ਦੇ ਵਿੱਚ ਪੇਸ਼ ਹੁੰਦੀ ਹੈ ਉੱਥੇ ਕਿ ਤਬਾਹੀ। ਵੈਸੇ ਤਾਂ ਅੱਗ ਨੂੰ ਪੂਜਿਆ ਵੀ ਜਾਂਦਾ, ਅੱਗ ਦੇ ਉੱਤੇ ਭੋਜਨ ਵੀ ਬਣਦਾ, ਅੱਗ ਬਹੁਤ ਕੁਝ ਸਾਡਾ ਸਵਾਰਦੀ ਵੀ ਹੈ, ਪਰ ਇੱਥੇ ਕਿਉਂਕਿ ਅੰਮ੍ਰਿਤ ਦੇ ਸਨਮੁਖ ਖੜ੍ਹੀ ਕਰਤੀ ਉਹਨੇ ਅੱਗ, ਇੱਥੇ ਸਾਨੂੰ ਉਹ ਨੈਗੇਟਿਵ ਕਹਿ ਰਿਹਾ, ਸਾਨੂੰ ਗਲਤ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਆਪਣੇ ਅੱਖ ਦੇ ਅੱਥਰੂ ਨੂੰ ਉਹ ਅੰਮ੍ਰਿਤ ਦਾ ਜਿਹੜਾ ਹੈ ਰੂਪ ਦੇ ਰਿਹਾ, ਉਹ ਉਸ ਤਰੀਕੇ ਨਾਲ ਉਹ ਬਿਆਨ ਕਰ ਰਿਹਾ। ਕਹਿੰਦਾ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਹੁਣ ਕੌਮ ਕਿਹਨੂੰ ਕਹਿ ਰਿਹਾ ਉਹ ਇੱਥੇ? ਕਿਹੜੀ ਕੌਮ ਦੀ ਗੱਲ ਕਰਦਾ? ਮਾਸੀ ਵਾਲੀ ਕੌਮ ਦੀ ਗੱਲ ਕਰਦਾ ਜਾਂ ਸਿੱਖ ਕੌਮ ਦੀ ਗੱਲ ਕਰਦਾ? ਸਿੱਖ ਤਾਂ ਜਾਗੇ ਹੋਏ ਨੇ, ਸਿੱਖ ਆਪਣੇ ਸਫ਼ਰ 'ਤੇ ਨਿਕਲੇ ਹੋਏ ਨੇ। ਸੋ ਇਹ ਜਿਹੜੀਆਂ ਘੁੰਡੀਆਂ ਨੇ, ਕੀ ਉਸਨੇ ਇਹ ਜਾਣਬੁੱਝ ਕੇ ਗੱਲਾਂ ਕੀਤੀਆਂ ਨੇ ਜਾਂ ਉਹਦੇ ਤੋਂ ਇੱਥੇ ਵੀ ਗਲਤੀ ਹੋ ਗਈ? ਇੱਕ ਗਲਤੀ ਨੂੰ ਛੁਪਾਉਣ ਲਈ ਹੋਰ ਗਲਤੀਆਂ ਕਰ ਰਿਹਾ ਉਹ। ਤੇ ਅੱਗੇ ਦੇਖੋ, ਸੋਚਿਆ ਤੁਸੀਂ ਸਾਰੇ ਭੁੱਲ ਗਏ ਹੋਵੋਗੇ ਕਿ ਵਾਹ ਜੀ ਵਾਹ, ਕਿਆ ਗੱਲ ਕਰਤੀ Gurdas Mann, ਹੱਦ ਹੋ ਗਈ ਵੀ ਇਹ ਭੁੱਲਣ ਵਾਲੀ ਗੱਲ। ਊਧਮ ਸਿੰਘ ਤੁਹਾਨੂੰ ਭੁੱਲ ਗਿਆ Gurdas Mann, ਜਿਸ ਨੇ 21 ਸਾਲ ਬਾਅਦ ਜਲਿਆਂਵਾਲੇ ਬਾਗ ਦਾ ਕਾਂਡ ਦਾ ਉੱਥੇ ਜਾ ਕੇ ਇੰਗਲੈਂਡ ਦੇ ਵਿੱਚ ਕੈਕਸਟਨ ਹਾਲ ਦੇ ਵਿੱਚ ਬਦਲਾ ਲਿਆ ਜਾ ਕੇ। 21 ਸਾਲ, ਇਹ ਤਾਂ ਗੱਲ ਹੀ 2-4 ਸਾਲਾਂ ਦੀ ਹੈ ਹਾਲੇ, ਨਾਲੇ ਗੱਲ ਹੀ ਕੁਛ ਐਦਾਂ ਦੀ ਹੈ ਜਿਹੜੀ ਪੰਜਾਬੀ ਨੂੰ ਅਸ਼ਲੀਲਤਾ ਦਾ ਰੰਗ ਦੇਣ ਦੀ ਕੋਸ਼ਿਸ਼ ਉੱਥੇ ਵੈਨਕੂਵਰ 'ਚ ਕੀਤੀ Gurdas Mann ਨੇ, ਉਸ ਨੂੰ ਕਿਵੇਂ ਭੁੱਲ ਸਕਦਾ? ਕੋਈ ਵੀ ਨਹੀਂ ਭੁੱਲ ਸਕਦਾ। ਮੈਨੂੰ ਲੱਗਦਾ Gurdas Mann ਆਪ ਵੀ ਨਹੀਂ ਭੁੱਲ ਸਕਦਾ। ਅਸੀਂ ਕਿਵੇਂ ਭੁੱਲ ਸਕਦੇ ਹਾਂ? ਤੁਸੀਂ ਕਿਵੇਂ ਭੁੱਲ ਸਕਦੇ ਹੋ? ਉਹ ਸ਼ਬਦ ਦੇ ਨਾਲ ਤਾਂ ਨਾਮ ਜੁੜ ਗਿਆ ਉਹਦਾ, ਕਿਵੇਂ ਭੁੱਲ ਸਕਦੇ ਹੋ? ਕੋਈ ਵੀ ਨਹੀਂ ਭੁੱਲ ਸਕਦਾ ਹੈਗਾ। ਕਹਿੰਦਾ ਭੁੱਲ ਗਏ ਹੋਵੋਗੇ, ਕਹਿੰਦਾ ਪੰਜਾਬੀਆਂ ਲਈ ਇਹ ਚੰਗੀ ਗੱਲ ਨਹੀਂ ਹੈਗੀ, ਮਾਫ ਕਰਨਾ ਚਾਹੀਦਾ। ਹੁਣ ਕਲਾਕਾਰ ਤਾਂ ਇੰਟਰਵਿਊ ਲੈਣ ਵਾਲਾ ਵੀ ਸੀ, ਉਹਨੇ ਵੀ ਕਮਾਲ ਦੀ ਗੱਲ ਕੀਤੀ ਆ। ਤੇ ਜਦੋਂ ਪੋਚੇ ਮਾਰਨ 'ਤੇ ਕੋਈ ਆ ਜੇ ਤਾਂ ਮਤਲਬ ਹੱਦ ਹੀ ਹੋ ਜਾਂਦੀ ਹੈ, ਹੱਦ ਦਰਜੇ ਦੀ ਗੱਲਬਾਤ ਹੋ ਜਾਂਦੀ ਹੈ ਫਿਰ। ਚਲੋ ਉਹ ਇੰਟਰਵਿਊ ਸਵਾਦਲੀ ਹੋ ਗਈ ਇਸ ਕਰਕੇ। ਇੰਟਰਵਿਊ ਦੇ ਅਖੀਰ ਦੇ ਵਿੱਚ ਇੰਟਰਵਿਊ ਲੈਣ ਵਾਲੇ ਜਿਹੜੇ ਸੱਜਣ ਨੇ, ਉਹ ਕਹਿੰਦੇ ਕਿ ਮੈਂ ਮੈਲ ਦਾ ਭਰਿਆ ਹੋਇਆ ਸੀ ਤੁਹਾਡੇ ਪ੍ਰਤੀ, ਬਹੁਤ ਮੈਲ ਸੀ ਮਨ ਦੇ ਵਿੱਚ, ਤੇ ਉਹ ਤੁਸੀਂ ਧੋ ਦਿੱਤੀ। ਜਿਵੇਂ ਧੋਬੀ ਘਾਟ ਦੇ ਉੱਤੇ ਕਹਿੰਦਾ ਵੀ ਧੋਬੀ ਕੱਪੜੇ ਧੋਂਦਾ ਨਾ, ਇਸ ਤਰੀਕੇ ਨਾਲ ਤੁਸੀਂ ਮੈਲ ਧੋ ਦਿੱਤੀ। ਵਾਹ ਜੀ ਵਾਹ, ਕਮਾਲ ਦੀ ਗੱਲ ਉਹਨੇ ਇੰਟਰਵਿਊ ਨੇ ਕਹਿ ਦਿੱਤੀ। ਤੇ ਦੇਖੋ ਤੁਸੀਂ, ਉਹ ਤਾਂ ਫਿਰ ਕੋਈ ਸੰਤ ਬਾਬਾ ਬਣਾ ਕੇ ਪੇਸ਼ ਕਰਤਾ ਉਹਨੂੰ, ਚੜ੍ਹਾ ਵੀ ਦਿੱਤਾ ਉੱਤੇ, ਹੈ ਨਾ। ਉਹ ਇਸ ਗੱਲ 'ਤੇ ਖੁਸ਼ ਵੀ ਹੋਇਆ Gurdas Mann, ਕਹਿੰਦਾ ਵਾਹ ਜੀ ਵਾਹ।
ਤੇ ਉਹਨੂੰ ਕੋਈ ਜਿਵੇਂ ਸੰਤ ਬਾਬੇ, ਜਿਵੇਂ ਵੱਡੇ ਗੁਰੂ ਪੀਰ ਫਕੀਰ ਬੰਦੇ ਦਾ ਕਾਇਆ ਕਲਪ ਕਰਦੇ ਆ ਨਾ, ਇਸ ਤਰ੍ਹਾਂ ਉਹ ਮੱਲ੍ਹੀ ਸਾਹਿਬ ਦਾ ਕਾਇਆ ਕਲਪ ਹੋ ਗਿਆ ਇੰਟਰਵਿਊ ਲੈਣ ਵਾਲੇ ਸੱਜਣ ਨੇ ਜਿਹੜੇ, ਤੇ ਉਹਨਾਂ ਦੀ ਮੈਲ ਸਾਰੀ ਜਨਮਾਂ ਜਨਮਾਂ ਦੀ, ਜਿਵੇਂ ਉਹਨਾਂ ਦੇ ਚਿਹਰੇ ਤੋਂ ਵੀ ਲੱਗ ਰਿਹਾ ਸੀ, ਜਨਮਾਂ ਜਨਮਾਂ ਦੀ ਮੈਲ ਹੀ ਧੋਤੀ ਗਈ। ਤੇ ਉਹ ਉਸ ਤੋਂ ਫਿਰ ਹੋਰ Gurdas Mann ਦੀ ਛਾਤੀ ਚੌੜੀ ਹੋ ਜਾਂਦੀ ਹੈ। ਉਹ ਕਹਿੰਦਾ ਵੀ ਐਸਾ ਕਿਹੜਾ ਜਿਹਨੇ ਕੋਈ ਗੁਨਾਹ ਨਹੀਂ ਕੀਤਾ ਜ਼ਿੰਦਗੀ 'ਚ? ਹਰ ਇੱਕ ਨੇ ਕੀਤਾ। ਕਹਿੰਦਾ ਕੋਈ ਗੱਲ ਨਹੀਂ, ਤੇਰੇ ਮਨ 'ਚ ਮੈਲ ਸੀ ਤਾਂ ਨਿਕਲ ਗਈ, ਵੀ ਤੂੰ ਵੀ ਕੋਈ ਗੁਨਾਹ ਕੀਤਾ ਸੀ, ਨਿਕਲ ਗਈ ਮੈਲ। ਕਹਿੰਦਾ ਐਸਾ ਕਿਹੜਾ ਬੰਦਾ ਵੀ ਜਿਹਨੇ ਕੋਈ ਗੁਨਾਹ ਨਹੀਂ ਕੀਤਾ ਆਪਣੀ ਜ਼ਿੰਦਗੀ 'ਚ? ਅਸੀਂ ਸਾਰਿਆਂ ਨੇ ਕੀਤੇ ਨੇ, ਤੂੰ ਵੀ ਕੀਤੇ ਨੇ, ਤੇਰੀ ਮੈਲ ਧੋਤੀ ਗਈ। ਤੇ ਉਹ ਕਹਿੰਦਾ ਫਿਰ ਅਖੀਰ ਦੇ ਵਿੱਚ ਉਹ ਕਹਿੰਦਾ ਵੀ ਮੈਂ ਕਹਿਣਾ ਨਹੀਂ ਸੀ ਉਹ ਸ਼ਬਦ, ਪਰ ਮੈਨੂੰ ਮਾਂ ਦੀ ਗਾਲ ਕੱਢੀ ਉਹ ਬੰਦੇ ਨੇ। ਤੇ Gurdas Mann ਥਾਂ ਥਾਂ ਦੇ ਉੱਤੇ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਆਪਣੇ ਫੈਨਸ ਨੂੰ ਇਹ ਕਹਿੰਦਾ ਸੁਣਿਆ ਗਿਆ ਕਿ ਗੁੱਸਾ ਨਹੀਂ ਕਰਨਾ, ਪਿਆਰ ਨਾਲ ਰਹੋ, ਜ਼ਿੰਦਗੀ ਜਿਓ, ਕੋਈ ਗਾਲ ਕੱਢ ਦੇਵੇ ਮਤਲਬ ਗੁੱਸਾ ਨਾ ਕਰੋ, ਚੁੱਪ ਕਰ ਜਾਓ। ਇੱਦਾਂ ਦੇ ਸੁਨੇਹੇ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਅਕਸਰ ਉਹ ਦਿੰਦਾ ਸੁਣੇ ਨੇ ਕਈ ਵਾਰੀ। ਉਹਨੇ ਆਪ ਕਿਹਾ ਕੋਈ ਧੱਕਾ ਵੀ ਮਾਰ ਜੇ, ਮੈਂ ਕਹਿੰਦਾ ਵੀ ਮਤਲਬ ਮਾਫੀ ਮੰਗ ਲਈਦੀ ਆ ਉਹਦੇ ਤੋਂ, ਧੱਕਾ ਵੀ ਵੱਜ ਜੇ ਮੈਂ ਉਹਨੂੰ ਮਾਫੀ ਮੰਗ ਲੈਂਦਾ। ਸੋ ਇੱਥੇ ਕਹਿੰਦਾ ਕਿ ਮੈਨੂੰ ਮਾਂ ਦੀ ਗਾਲ ਕੱਢੀ ਸੀ ਬੰਦੇ ਨੇ। ਮੈਂ ਉਹ ਜਿਹੜੇ ਵਿਅਕਤੀ ਨੂੰ ਉਸਨੇ ਉਹ ਗੱਲ ਕਹੀ Gurdas Mann ਨੇ, ਉਹ ਸਿੱਖ ਸੱਜਣ ਨੂੰ, ਵੀਰ ਨੂੰ ਮੈਂ ਨਿੱਜੀ ਤੌਰ ਦੇ ਉੱਤੇ ਜਾਣਦਾ, ਭਾਈ ਚਰਨਜੀਤ ਸਿੰਘ ਸੂਜੋਂ। ਉਹ ਆਪ ਪੱਤਰਕਾਰ ਨੇ, ਸਿੱਖ ਪੱਤਰਕਾਰ ਨੇ, ਸਿੱਖ ਐਕਟੀਵਿਸਟ ਨੇ, ਖਾਲਿਸਤਾਨ ਦੀ ਲੜਾਈ ਲੜ ਰਹੇ ਨੇ, ਉਹ ਵੈਨਕੂਵਰ ਵਿਖੇ ਰਹਿੰਦੇ ਨੇ। ਤੇ ਉਹ ਬੰਦਾ ਗਾਲ ਕੱਢ ਹੀ ਨਹੀਂ ਸਕਦਾ, ਉਹ ਇਸ ਤਰੀਕੇ ਨਾਲ ਹੋਛੀ ਗੱਲ ਤਾਂ ਬਿਲਕੁਲ ਨਹੀਂ ਕਰੇਗਾ। ਸੋ ਗੱਲਬਾਤ ਵੀ ਹੋਈ ਉਹਦੇ ਨਾਲ, ਉਹਨੇ ਕੋਈ ਐਦਾਂ ਦੀ ਗੱਲ ਨਹੀਂ ਕੀਤੀ। ਉਹਨੇ ਸਿਰਫ ਜਿਹੜਾ ਉਧਰਲੇ ਪਾਸੇ ਕੈਮਰਾ ਨਹੀਂ ਸੀ ਹੈਗਾ, ਉਹਨੇ ਇੱਕ A4 size ਦੇ ਪੇਪਰ ਦੇ ਉੱਤੇ ਲਿਖਿਆ ਹੋਇਆ ਸੀ Gurdas Mann ਬਾਰੇ ਕਿ ਇਹ ਤੁਸੀਂ ਇੱਥੋਂ ਜਾਓ। ਉਹ ਵਾਰ-ਵਾਰ ਦਿਖਾ ਰਿਹਾ ਸੀ, ਵਾਰ-ਵਾਰ ਉਹ ਪੇਪਰ ਦਿਖਾ ਰਿਹਾ ਸੀ ਉਸਨੂੰ ਵਾਰ-ਵਾਰ। ਮਤਲਬ ਉਹ ਤਰੀਕਾ ਸੀ ਪ੍ਰੋਟੈਸਟ ਕਰਨ ਦਾ, ਬਹੁਤ ਵਧੀਆ ਤਰੀਕਾ ਸੀ ਉਹ ਦਿਖਾ ਕੇ ਕੀਤਾ ਜਾ ਸਕਦਾ ਸੀ, ਕਿਉਂਕਿ ਸਭ ਤੋਂ ਪਿੱਛੇ ਖੜ੍ਹੇ ਸੀ ਉਹ, ਹਾਲ ਬਹੁਤ ਵੱਡਾ ਸੀ, ਸਭ ਤੋਂ ਪਿੱਛੇ ਖੜ੍ਹੇ ਸੀ ਉਹ। ਅਤੇ ਅਕਸਰ ਮਤਲਬ ਉੱਥੇ ਹਾਲ ਦੇ ਵਿੱਚ ਰੌਲਾ ਪਿਆ ਹੋਇਆ ਸੀ। ਜਦੋਂ ਹਾਲ ਦੇ ਵਿੱਚ ਰੌਲਾ ਪਿਆ ਹੋਵੇ ਤਾਂ ਕਈ ਵਾਰ ਸਾਨੂੰ ਨਾਲ ਦੇ ਬੰਦੇ, ਨਾਲ ਕੁਰਸੀ 'ਤੇ ਬੈਠੇ ਬੰਦੇ ਦੀ ਆਵਾਜ਼ ਨਹੀਂ ਸੁਣਦੀ ਹੁੰਦੀ, ਅਸੀਂ ਕੰਨ ਕਰਕੇ ਸੁਣਦੇ ਹਾਂ ਉਹਨੂੰ। ਜੇ ਕੋਈ ਗੱਲ ਕਹਿੰਦਾ ਤਾਂ ਉਹ ਕੰਨ ਕਰਕੇ ਕਹਿੰਦਾ, ਮੂੰਹ ਕਰਕੇ ਨੇੜੇ ਕੰਨ ਦੇ। Gurdas Mann ਨੂੰ ਉਹਦੀ ਗਾਲ ਕਿਵੇਂ ਸੁਣ ਗਈ?
ਸੋ ਉਹ ਮਤਲਬ ਵਾਰ-ਵਾਰ ਜਿਹੜਾ ਦਿਖਾ ਰਿਹਾ ਸੀ, ਸ਼ਾਇਦ ਮਤਲਬ Gurdas Mann ਉਹਦੇ ਤੋਂ ਉਹਨੂੰ ਦੇਖ ਕੇ ਉਸ ਗੱਲ ਨੂੰ ਆਪੇ ਤੋਂ ਬਾਹਰ ਹੋ ਗਿਆ। ਹੈ ਸੀ ਕਾਗਜ਼ ਉਹ, ਤੇ ਕਾਗਜ਼ ਦੀ ਅਸੀਂ ਅਕਸਰ ਬੱਤੀ ਬੁੱਤੀ ਵੱਟ ਲੈਂਦੇ ਹਾਂ ਕਈ ਵਾਰੀ, ਤੇ ਕਈ ਵਾਰੀ ਅੱਗ ਲਾਣੀ ਹੋਵੇ ਇੱਕ ਚੁੱਲ੍ਹੇ ਤੋਂ ਦੂਜੇ ਚੁੱਲ੍ਹੇ ਦੇ ਵਿੱਚ, ਅਸੀਂ ਬੱਤੀ ਜਿਹੀ ਵੱਟ ਕੇ ਕਾਗਜ਼ ਦੀ ਤਾਂ ਉਹ ਦੂਜੇ ਪਾਸੇ ਅੱਗ ਲਾ ਕੇ ਆਪਾਂ ਲੈ ਜਾਂਦੇ ਹਾਂ। ਤੇ ਇਹ ਅਕਸਰ ਸਾਡੇ ਆਮ ਘਰਾਂ ਦੇ ਵਿੱਚ ਵੀ ਇੱਧਰ ਉੱਧਰ ਅਸੀਂ ਕਰਦੇ ਹਾਂ। ਸੋ ਇਹਦੇ ਤੋਂ ਉਹਨਾਂ ਨੇ ਉਹ ਗੱਲ ਕੀਤੀ, ਕਹਿੰਦੇ ਮਾਂ ਦੀ ਗਾਲ ਕੱਢੀ ਸੀ। ਹੁਣ ਮਾਂ ਜਿਹੜੀ ਹੁੰਦੀ ਆ, ਸਾਡੀਆਂ ਮਾਵਾਂ ਮੈਨੂੰ ਯਾਦ ਆ ਗਈਆਂ ਜਦੋਂ ਉਹਨੇ ਮਾਂ ਦੀ ਗੱਲ ਕੀਤੀ ਨਾ ਇੰਟਰਵਿਊ ਦੇ ਵਿੱਚ। ਸਾਡੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਵਾਂ ਨੂੰ ਪੁਲਿਸ ਨੇ ਫੜਿਆ, ਪੰਜਾਬ ਪੁਲਿਸ ਨੇ, ਕਿ ਆਪਣੇ ਪੁੱਤ ਪੇਸ਼ ਕਰੋ, ਆਪਣੇ ਮੁੰਡਿਆਂ ਨੂੰ ਪੇਸ਼ ਕਰੋ ਤਾਂ ਛੱਡਾਂਗੇ। ਇਸ ਕਰਕੇ ਕਿ ਬੱਚੇ ਜਿਹੜੇ ਭਗੌੜੇ ਹੋਏ ਸੀ, ਘਰਾਂ ਚੋਂ ਭੱਜੇ ਹੋਏ ਸੀ ਪੁਲਿਸ ਦੇ ਕਾਰਨ, ਤਸ਼ੱਦਦ ਦੇ ਕਾਰਨ, ਉਸ ਲਹਿਰ ਦੇ ਵਿੱਚ, ਉਸ ਆਜ਼ਾਦੀ ਦੀ ਲਹਿਰ ਦੇ ਵਿੱਚ ਜਿਹੜੀ ਹੁਣ ਤੱਕ ਚੱਲ ਰਹੀ ਹੈ, ਤਾਂ ਉਹ ਮਾਵਾਂ ਨੂੰ, ਭੈਣਾਂ ਨੂੰ, ਤਾਂ ਕਿਤੇ ਤੁਸੀਂ ਸੁਣਿਆ ਹੋਊਗਾ ਕਿ ਪੰਜਾਬ ਪੁਲਿਸ ਨੇ ਬਹੁਤ ਸਤਿਕਾਰ ਕੀਤਾ ਹੋਊ ਉਹਨਾਂ ਮਾਵਾਂ ਦਾ ਕਿ ਮਾਤਾ ਜੀ ਆਓ ਜੀ, ਬੈਠੋ ਜੀ, ਤੁਸੀਂ ਆਪਣੇ ਬੱਚੇ ਨੂੰ ਪੇਸ਼ ਕਰਾ ਦਿਓ, ਅਸੀਂ ਤੁਹਾਨੂੰ ਜਾਣ ਦੇਵਾਂਗੇ, ਲਓ ਜੀ ਪ੍ਰਸ਼ਾਦਾ ਛਕੋ ਤੁਸੀਂ, ਜਾਂ ਬੈਠੋ ਇੱਥੇ ਵਧੀਆ ਮੰਜਾ ਮੁੰਜਾ ਜਾਂ ਹੋਰ ਇਸ ਤਰ੍ਹਾਂ। ਲੱਗਦਾ ਵੀ ਇੱਦਾਂ ਕਿਹਾ ਹੋਊਗਾ। ਤੇ ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਨੂੰ ਪਤਾ, ਖਾਸ ਕਰਕੇ ਸਾਨੂੰ ਤਾਂ ਖਾਸ ਕਰਕੇ ਪਤਾ ਕਿ ਉਹ ਸੈਂਟਰ ਗੌਰਮੈਂਟ, ਇੰਡੀਅਨ ਸਟੇਟ ਸਿੱਖਾਂ ਦੇ ਨਾਲ ਲੜਾਈ ਲੜ ਰਹੀ ਹੈ। ਉਹ ਉਸ ਲੜਾਈ ਦੇ ਵਿੱਚ ਜਿਹੜੀ ਸਟੇਟ ਦੀ ਪੁਲਿਸ ਸਟੇਟ ਦੇ ਅਧੀਨ, ਉਹ ਸਿੱਖਾਂ ਨੂੰ, ਸਿੱਖ ਬੀਬੀਆਂ ਨੂੰ ਕਿਸ ਤਰ੍ਹਾਂ ਸੰਬੋਧਨ ਹੁੰਦੀ ਹੈ, ਜਦੋਂ ਕਿ ਅਸੀਂ ਇਸ ਗੱਲ ਦੇ ਚਸ਼ਮਦੀਦ ਗਵਾਹ ਹਰ ਕਿਸੇ ਨਾਲ ਜਿਹਨੇ ਨੇ ਪੰਜਾਬ ਦੇ ਵਿੱਚ 15-20 ਸਾਲ ਗੁਜ਼ਾਰੇ ਨੇ ਕਿ ਜਦੋਂ ਕੋਈ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤਾਂ ਪੁਲਿਸ ਵਾਲਾ ਕਿਵੇਂ ਰੋਕਦਾ ਬੰਦੇ ਨੂੰ। ਸੋ ਸਿਰਫ Gurdas Mann ਨੂੰ ਆਪਣੀ ਮਾਂ ਹੀ ਯਾਦ ਆਈ ਤੇ ਇਹ ਬਹਾਨਾ ਉਹਦਾ ਜਚਿਆ ਨਹੀਂ ਹੈਗਾ। ਕਿ ਉਸਨੇ ਇਹ ਬਹਾਨਾ ਬਣਾਉਣ ਤੋਂ ਪਹਿਲਾਂ ਜਦੋਂ KP Gill ਕੋਲੋਂ ਆਪਣੀ ਫਿਲਮ ਜਾਂ ਆਪਣੀ CD ਜਾਂ ਆਪਣੇ ਗਾਣੇ ਰਿਲੀਜ਼ ਕਰਵਾਉਂਦਾ ਸੀ ਤਾਂ ਇਹ ਕਦੇ ਸੋਚਿਆ ਹੋਊਗਾ ਕਿ ਪੰਜਾਬ ਦੀਆਂ ਮਾਵਾਂ ਨਾਲ ਇਹ ਪੁਲਿਸ ਦਾ ਮੁਖੀ ਹੈ ਜਿਹੜਾ ਇਹਦੇ ਅਧੀਨ ਪੁਲਿਸ ਕੰਮ ਕਰਦੀ ਹੈ, ਤਾਂ ਕਿਸ ਤਰ੍ਹਾਂ ਬਦਸਲੂਕੀ ਕਰਦੀ ਹੋਏਗੀ? ਇਹ ਸਵਾਲ ਹੈ। ਸੋ ਹੁਣ ਜਿਹੜੇ ਇਹ ਇੱਕ ਬਹੁਤ ਵਧੀਆ ਗੱਲ ਹੋਈ ਹੈ ਕਿ ਇਹ Gurdas Mann ਦੀ ਚਰਚਾ ਚੱਲ ਰਹੀ ਹੈ, ਪੂਰੇ ਅਮਰੀਕਾ 'ਚ ਚੱਲ ਰਹੀ ਹੈ, ਕੈਨੇਡਾ 'ਚ ਵੀ ਚੱਲ ਰਹੀ ਹੈ, ਆਸਟ੍ਰੇਲੀਆ ਤੇ ਇੰਗਲੈਂਡ 'ਚ ਵੀ ਸ਼ੁਰੂ ਹੋ ਗਈ ਹੈ। ਇਹ ਜੇ ਤਾਂ ਚੁੱਪ ਚੁਪੀਤੇ ਰੱਦ ਕਰ ਦਿੰਦੇ ਸ਼ੋਅ, ਮੈਨੂੰ ਲੱਗਦਾ ਵੀ 2-4 ਸਾਲਾਂ ਦੇ ਵਿੱਚ ਕਿਤੇ ਕਿਤੇ ਇਹ ਸ਼ੋਅ ਕਰਦੇ ਰਹਿਣਾ ਸੀ ਇਹਨਾਂ ਨੇ। ਤੇ ਇਹ ਚਰਚਾ ਨੇ ਤੇ ਇਹਨਾਂ ਦੀ ਜ਼ਿੱਦ ਨੇ, ਇਹਨਾਂ ਦੀ ਅੜੀ ਨੇ ਮੈਨੂੰ ਲੱਗਦਾ Gurdas Mann ਦਾ ਕੈਰੀਅਰ ਖਤਮ ਕਰਤਾ, ਭੋਗ ਪਾਤਾ। ਸ਼ਾਇਦ ਇਹ ਉਹਦਾ ਆਖਰੀ ਮਤਲਬ ਉਹ ਮੌਕਾ ਹੋਵੇ ਜਿੱਥੇ Gurdas Mann ਦਾ ਇਹ ਜਿਸ ਤਰੀਕੇ ਦੀ ਸਾਡੇ ਨੌਜਵਾਨ ਜਾਂ ਸਾਨੂੰ ਜਿਵੇਂ ਦੀਆਂ ਖਬਰਾਂ ਮਿਲ ਰਹੀਆਂ ਨੇ, ਜਾਂ ਜਿਵੇਂ ਦੀ ਤਿਆਰੀ ਚੱਲ ਰਹੀ ਹੈ, ਉਹਦੇ ਤੋਂ ਲੱਗਦਾ ਕਿ ਇਹ ਅਮਰੀਕਾ ਦਾ ਪੂਰਾ ਜਿਹੜਾ ਦੌਰਾ ਉਹ ਰੱਦ ਹੋਊਗਾ, ਕਿਉਂਕਿ ਨਿਊਯਾਰਕ ਦੇ ਵਿੱਚ 5 ਅਕਤੂਬਰ ਨੂੰ ਸ਼ੋਅ ਆ। ਨਿਊਯਾਰਕ ਦੇ ਵਿੱਚ ਤਾਂ ਜ਼ਿਆਦਾ ਵੱਡੀ ਗਿਣਤੀ 'ਚ ਸਿੰਘ ਰਹਿੰਦੇ ਨੇ, ਉੱਥੇ ਲਹਿਰ ਸਿੱਖ ਦੀ, ਆਜ਼ਾਦੀ ਦੀ, ਸਿੱਖਾਂ ਦੀ ਉੱਥੇ ਤਾਂ ਜ਼ਿਆਦਾ ਪ੍ਰਚੰਡ ਹੈ, ਜ਼ਿਆਦਾ ਉੱਪਰ ਤੱਕ ਹੈ। ਸੋ ਉੱਥੇ ਵੱਖ-ਵੱਖ ਜਿਹੜੇ ਸਾਡੇ ਐਕਟਿਵਿਸਟ ਨੇ ਉਹ ਵੀ ਹੁਣ ਗੱਲਾਂ ਗੁੱਲਾਂ ਕਰਨ ਲੱਗ ਪਏ ਨੇ ਤੇ ਸਾਰੇ ਪਾਸੇ ਕੰਮ ਸ਼ੁਰੂ ਹੋ ਗਿਆ। ਤੇ ਸਾਡੇ ਵਿਚਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਬੇਕਰਸਫੀਲਡ ਵਾਲੇ ਨੇ, ਉਹਨਾਂ ਲਈ ਮੈਂ ਜਾਣਕਾਰੀ ਦਿੰਦਾ ਕਿ ਇੱਕ ਵਿਅਕਤੀ ਵੱਲੋਂ ਲੰਗਰ ਦੀ ਸੇਵਾ ਲੈ ਲਈ ਗਈ ਹੈ ਤੇ ਇੱਕ ਨੇ ਮੋਮਬੱਤੀਆਂ ਦੀ ਸੇਵਾ ਕਰ ਦਿੱਤੀ ਹੈ, ਕਹਿੰਦਾ ਵੀ ਮੇਰੇ ਮੋਮਬੱਤੀਆਂ ਮੇਰੇ ਵੱਲੋਂ, ਹੈ ਨਾ। ਤੇ ਐਸੇ ਤਰੀਕੇ ਨਾਲ ਹੌਲੀ ਹੌਲੀ ਜਿਹੜੇ ਸਾਡੇ ਵੀਰ ਨੇ, ਭੈਣ ਭਾਈ ਨੇ, ਉਹ ਅੱਗੇ ਆ ਰਹੇ ਨੇ ਤੇ ਕਾਫਲਾ ਜਿਹੜਾ ਕਾਫੀ ਵੱਡਾ ਹੋ ਚੁੱਕਿਆ। ਤੇ ਇਹ ਮੈਂ ਉਹ ਵੀ ਪ੍ਰਮੋਟਰ ਤੇ ਆਰਗੇਨਾਈਜ਼ਰ ਵੀ ਸ਼ੋਅ ਦੇਖ ਰਹੇ ਨੇ ਇਹ, ਤੇ ਉਹਨਾਂ ਤੱਕ ਜੇ ਨਹੀਂ ਵੀ ਦੇਖ ਰਹੇ ਤਾਂ ਗੱਲ ਤਾਂ ਪਹੁੰਚ ਜਾਣੀ ਹੈ, ਕਿਉਂਕਿ ਇੱਕ ਦੂਜੇ ਨਾਲ ਅੱਗੇ ਤੋਂ ਅੱਗੇ ਹੋ ਕੇ ਭੇਜਦੇ ਨੇ ਵੀ ਆਹ ਦੇਖ ਅੱਜ ਕੀ ਗੱਲ ਹੋ ਗਈ, ਕੀ ਗੱਲ ਹੋ ਗਈ। ਸੋ ਬਹੁਤ ਬਰੀਕੀ ਨਾਲ ਚਾਰੇ ਪਾਸੇ ਦੇਖਿਆ ਜਾ ਰਿਹਾ। ਬਹੁਤ ਹਾਲੇ ਵਕਤ ਹੈਗਾ ਉਹਨਾਂ ਦੇ ਕੋਲ ਕਿ ਬਹੁਤ ਬਾਇੱਜ਼ਤ ਤਰੀਕੇ ਦੇ ਨਾਲ ਇਸ ਨੂੰ ਤੁਸੀਂ ਰੱਦ ਕਰ ਸਕਦੇ ਹੋ, ਕਿਉਂਕਿ ਮਤਲਬ ਹੋਰ ਕੋਈ ਚਾਰਾ ਨਹੀਂ ਹੈਗਾ। ਦੇਖੋ, ਜਿਹੜਾ ਬਾਕੀ ਕਲਾਕਾਰ ਵੀ ਵੈਸੇ ਸਾਡੀ ਉਹਦੇ ਤੇ ਨੇ ਨਜ਼ਰ 'ਚ, ਤੇ ਉਹਨਾਂ ਨੂੰ ਵੀ ਅਸੀਂ ਪਹਿਲਾਂ ਹੀ ਬੇਨਤੀ ਕਰਦੇ ਹਾਂ ਕਿ ਭਾਈ ਇਹ ਜੰਗ ਚੱਲ ਰਹੀ ਹੈ, ਇਹ ਜੰਗ ਇਸ ਪੜਾਅ ਤੇ ਪਹੁੰਚ ਚੁੱਕੀ ਹੈ ਕਿ ਹਰ ਚੀਜ਼ ਨੋਟਿਸ ਹੁੰਦੀ ਹੈ ਇੱਥੇ। ਤੇ ਦੋ ਤਰ੍ਹਾਂ ਦੀ ਜੰਗ ਹੁੰਦੀ ਹੈ। ਇੱਕ ਤਾਂ ਸਰੀਰਕ ਤੌਰ ਦੇ ਉੱਤੇ ਕਿਰਪਾਨਾਂ ਦੇ ਨਾਲ ਅਸੀਂ ਬੰਦੂਕ ਗੋਲੀਆਂ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਚਾਹੇ ਗੁਰੀਲਾ ਤਰੀਕੇ ਨਾਲ ਜਾਂ ਉਸ ਤਰ੍ਹਾਂ ਲੜਦੇ ਹਾਂ, ਉਹਦੇ 'ਚ ਇਹ ਨੋਟਿਸ ਨਹੀਂ ਹੁੰਦਾ ਕਿ ਕਿਸ ਨੇ ਕਿੰਨੇ ਜ਼ੋਰ ਨਾਲ ਕਿਰਪਾਨ ਮਾਰੀ ਆ ਜਾਂ ਕਿੰਨਾ ਜ਼ੋਰ ਨਹੀਂ ਲਾਇਆ, ਵੀ ਇੰਨੇ ਉਹਨੇ ਥੋੜ੍ਹਾ ਜਿਹਾ ਰਿਆਇਤ ਕਰਤੀ ਦੁਸ਼ਮਣ ਦੇ ਨਾਲ ਜਾਂ ਉਸਨੇ ਮਾਰੀ ਨਹੀਂ, ਇੱਕ ਦਿਖਾਵਾ ਹੀ ਕਰਤਾ। ਇਹ ਚੀਜ਼ਾਂ ਨੋਟਿਸ ਨਹੀਂ ਹੁੰਦੀਆਂ ਉੱਥੇ ਫਿਜ਼ੀਕਲ ਜੰਗ ਦੇ ਵਿੱਚ। ਉਹ ਮਾਰੋ ਮਾਰ ਹੁੰਦੀ ਆ, ਆਰ ਜਾਂ ਪਾਰ, ਬਸ ਮੋਟੇ-ਮੋਟੇ ਤੌਰ ਦੇ ਉੱਤੇ ਖਬਰਾਂ ਦੇ ਰਾਹੀਂ ਪਤਾ ਲੱਗਦਾ। ਕੋਈ ਵਿਅਕਤੀ ਕੋਈ ਐਕਸ਼ਨ ਕਰਕੇ ਜਾਂ ਜੰਗ ਦੇ ਵਿੱਚ ਕੋਈ ਕਿਸੇ ਤਰੀਕੇ ਦੀ ਕੋਈ ਘਟਨਾ ਹੁੰਦੀ ਆ, ਉਸ ਨੂੰ ਮੋਟੇ ਤੌਰ ਦੇ ਉੱਤੇ ਉੱਪਰਲੀ ਨਜ਼ਰ ਦੇ ਨਾਲ ਵਿਚਾਰਿਆ ਜਾਂਦਾ। ਉੱਥੇ ਇਹ ਇੰਨਾ ਨਹੀਂ ਮਤਲਬ ਨੋਟਿਸ ਕੀਤਾ ਜਾਂਦਾ ਕਿ ਜਿਵੇਂ ਹਮਾਸ ਤੇ ਇਜ਼ਰਾਈਲ ਦਾ ਯੁੱਧ ਚੱਲ ਰਿਹਾ, ਯੂਕਰੇਨ ਤੇ ਰੂਸ ਦਾ ਯੁੱਧ ਚੱਲ ਰਿਹਾ, ਉੱਥੇ ਯੂਕਰੇਨ ਵਾਲੇ ਜਿਹੜੇ ਫੌਜੀ ਨੇ ਜਾਂ ਹੋਰ ਨੇ, ਉੱਥੇ ਇਹ ਗੱਲ ਉਹਨਾਂ ਦੀ ਨੋਟਿਸ ਨਹੀਂ ਕਰ ਰਿਹਾ ਉਹਨਾਂ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਕਿ ਵੀ ਤੁਸੀਂ ਕਿੰਨੀਆਂ ਮਿਜ਼ਾਈਲਾਂ ਚਲਾਈਆਂ, ਕਿੱਥੇ ਕਿੱਥੇ ਡਿੱਗੀਆਂ, ਇੰਨੇ ਬੰਦੇ ਕਿਉਂ ਨਹੀਂ ਮਾਰੇ ਉਹਨਾਂ ਦੇ, ਇੰਨੇ ਟੈਂਕ ਕਿਉਂ ਨਹੀਂ ਤਬਾਹ ਹੋਏ ਰੂਸ ਦੇ। ਇੰਨਾ ਨੋਟਿਸ ਨਹੀਂ ਹੁੰਦਾ। ਚੱਲ ਰਿਹਾ ਨਾ ਕੰਮ, ਮੋਟੇ ਤੌਰ ਦੇ ਉੱਤੇ ਹੁੰਦਾ। ਪਰ ਜਿਹੜੀ ਠੰਡੀ ਜੰਗ ਆ ਨਾ, ਜਿਸ ਦੇ ਵਿੱਚ ਅਸੀਂ ਹੁਣ ਲੜ ਰਹੇ ਹਾਂ, ਇਹ ਬਹੁਤ ਖਤਰਨਾਕ ਹੁੰਦੀ ਹੈ ਤੇ ਬਹੁਤ ਬਰੀਕੀ ਨਾਲ ਵਾਚ ਹੁੰਦੀ ਹੈ। ਕੋਈ ਵਿਅਕਤੀ ਕੀ ਬੋਲ ਰਿਹਾ, ਕੀ ਕਹਿ ਰਿਹਾ, ਕਿੱਥੇ ਖੜ੍ਹਾ ਉਹ, ਉਹਦਾ ਸਟੈਂਡ ਕੀ ਹੈ। ਬਹੁਤ ਬਰੀਕੀ ਨਾਲ ਹਰ ਬੰਦਾ ਇੱਕ ਦੂਜੇ ਨੂੰ ਵਾਚ ਕਰ ਰਿਹਾ। ਸੋਸ਼ਲ ਮੀਡੀਆ ਤੇ ਹੋਰ ਜਿਹੜਾ ਇਹ ਅੱਜ ਕੱਲ੍ਹ ਦਾ ਮੀਡੀਆ, ਇਹਦੇ 'ਚ ਤਾਂ ਬਹੁਤ ਸਾਹਮਣੇ ਆ ਸਾਰਾ ਕੁਝ ਤੁਹਾਡੇ। ਸੋ ਇਹ ਜੰਗ ਬਹੁਤ ਜ਼ਿਆਦਾ ਖਤਰਨਾਕ ਆ, ਮਹੀਨ, ਤੇ ਜਿੰਨੇ ਵੀ ਕਲਾਕਾਰ ਵੀਰ ਨੇ ਸਾਡੇ ਬਾਕੀ ਦੇ, ਤੇ Gurdas Mann ਹੈ ਜਾਂ ਪ੍ਰਮੋਟਰ ਨੇ, ਆਰਗੇਨਾਈਜ਼ਰ ਨੇ, ਇਹ ਮਤ ਜਾਣੋ ਕਿ ਸਿਰਫ Gurdas Mann ਦਾ ਹੀ ਚੱਕਰ ਹੈ ਹੁਣ। ਇਹ ਜਿੰਨਾ ਵੀ ਹੁਣ ਮਤਲਬ, ਕਿਉਂਕਿ ਇਹਦੇ 'ਚ ਤੁਸੀਂ, ਮੈਂ ਕਵਿਤਾ ਪੜ੍ਹ ਕੇ ਹੀ ਸੁਣਾਈ ਹੈ ਪਹਿਲਾਂ ਤੁਹਾਨੂੰ, Gurdas Mann ਬਾਰੇ ਕਿਸੇ ਵੀਰ ਨੇ ਭੇਜੀ ਹੈ ਮੈਨੂੰ, ਤੇ ਇਹ ਗੱਲ ਨੋਟ ਕਰਨ ਵਾਲੀ ਆ ਕਿ ਜੰਗ ਦੇ ਇਸ ਮੁਹਾਜ਼ ਦੇ ਉੱਤੇ ਤੁਸੀਂ ਪੈਰਾਂ 'ਚ ਘੁੰਗਰੂ ਬੰਨ੍ਹ ਕੇ ਨੱਚ ਨਹੀਂ ਸਕਦੇ ਹੈਗੇ। ਨੱਚਣਾ ਤਾਂ ਅਸੀਂ ਖੰਡੇ ਦੀ ਧਾਰ 'ਤੇ ਹੀ ਆ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ 'ਤੇ। ਤੇ ਇਹ ਤੁਸੀਂ ਘਰ ਦੀ ਸ਼ਰਾਬ 'ਤੇ ਨਹੀਂ ਨੱਚ ਸਕਦੇ ਹੈਗੇ। ਪੰਜਾਬ ਤਾਂ ਗੁਰਾਂ ਦੇ ਨਾਂ 'ਤੇ ਜਿਉਂਦਾ, ਘਰ ਦੀ ਸ਼ਰਾਬ 'ਤੇ ਨਹੀਂ ਜਿਉਂਦਾ ਹੈਗਾ। ਇਹ ਸਾਨੂੰ ਆਪਣੇ ਮਨ ਮਸਤਕ ਦੇ ਵਿੱਚ ਗੱਲ ਬਿਠਾਉਣੀ ਪਊਗੀ। ਇਹ ਸਾਡੀ ਜਿਹੜਾ ਜੰਗ ਦਾ ਮੁਹਾਜ਼ ਹੈ, ਇਹ ਉੱਥੇ ਅਸੀਂ ਨਿਸ਼ਚਿਤ ਕਰਨਾ, ਅਸੀਂ ਤੈਅ ਕਰਨਾ ਕਿ ਅਸੀਂ ਕੀ ਸੁਣਾਂਗੇ। ਤੁਸੀਂ ਨਹੀਂ ਸਾਨੂੰ ਸੁਣਾ ਸਕਦੇ ਕਿ ਆਹ ਸੁਣੋ, ਆਹ ਚੀਜ਼ ਪੀਓ, ਆਹ ਚੀਜ਼ ਖਾਓ। ਇਹ ਤੁਸੀਂ ਨਹੀਂ ਡਿਸਾਈਡ ਕਰਨਾ ਹੈਗਾ। ਤੁਸੀਂ ਤਾਂ ਪੇਡ ਬੰਦੇ ਹੋ ਸਿਸਟਮ ਦੇ, ਤੁਹਾਡੀ ਪਹਿਚਾਣ ਹੁੰਦੀ ਹੈ। ਤੁਸੀਂ ਸਾਡੇ 'ਤੇ ਲੱਦ ਨਹੀਂ ਸਕਦੇ ਹੈਗੇ ਕੋਈ ਚੀਜ਼ ਕਿ ਸਿੱਖ ਜਿਹੜੇ ਜੰਗ ਲੜ ਰਹੇ ਨੇ ਉਹ ਇਹ ਚੀਜ਼ਾਂ ਸੁਣਨ, ਇਹ ਚੀਜ਼ਾਂ ਪੀ ਕੇ ਮਦਮਸਤ ਹੋ ਕੇ ਲਿਟਦੇ ਰਹਿਣ ਵਿਆਹਾਂ ਦੇ ਵਿੱਚ, ਪਾਰਟੀਆਂ ਦੇ ਵਿੱਚ ਜਾਂ ਹੋਰ। ਇਹ ਹੁਣ ਸਿੱਖ ਜਾਗ ਪਿਆ, ਇਹ ਨਵੀਂ ਪੱਧਰ ਦੀ ਅਗਲੇ ਸਟੈਪ ਦੀ ਲੜਾਈ ਆ। ਇੱਥੇ ਹੁਣ ਸਾਰਾ ਕੁਝ ਜਿਹੜਾ ਹੈ ਉਹ ਕੌਮ ਡਿਸਾਈਡ ਕਰੂਗੀ। ਸੋ ਇਹ ਬਾਕੀ ਦੇ ਜਿਹੜੇ ਵੀਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਮਤਲਬ ਵੀਰੋ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਅਸੀਂ ਜੰਗ 'ਤੇ ਹਾਂ, ਸਾਡੀਆਂ ਲੱਤਾਂ ਨਾ ਖਿੱਚੋ, ਸਾਡਾ ਧਿਆਨ ਨਾ ਭਟਕਾਇਓ, ਸਾਡਾ ਧਿਆਨ ਦੂਜੇ ਪਾਸੇ ਨਾ ਕਰਿਓ। ਜਿਹੜੀ ਤਾਕਤ ਅਸੀਂ Gurdas Mann ਨੂੰ ਰੋਕਣ 'ਤੇ ਲਾ ਰਹੇ ਹਾਂ, ਇਹ ਤਾਕਤ ਅੱਜ ਸਾਡੀ ਅਜੀਤ ਡੋਵਲ ਤੇ ਮੋਦੀ ਤੇ ਅਮਿਤ ਸ਼ਾਹ ਦੇ ਉੱਤੇ, ਉਸ ਨਿਰਦਈ ਸਿਸਟਮ ਦੇ ਉੱਤੇ ਲੱਗਣੀ ਸੀ। ਤੁਸੀਂ ਖਾਮਖਾਹ ਵਿੱਚ ਆਈ ਜਾ ਰਹੇ ਹੋ। ਕੀ ਲੋੜ ਆ ਤੁਹਾਨੂੰ? ਆਨੰਦ ਕਰੋ ਆਪਣਾ, ਖਾਓ ਪੀਓ, ਬਹੁਤ ਪੈਸਾ ਕਮਾ ਲਿਆ ਹੁਣ ਤੁਸੀਂ।